ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਲੈ ਛੇਮਿਆ।
ਹਾਂਜੀ ਉਸਤਾਦ ਜੀ।
ਦਬਾ ਦਬ ਲਾ ਦੇ, ਕਿਦਾਂ ਕੁੜੀਆਂ ਨੂੰ ਤੰਗ ਕਰਦੇ ਭੈਣ ਦੇ ਲੌੜੇ।
ਕਿਹੜੇ ਉਸਤਾਦ?
ਓਹੋ, ਰਿਸ਼ਤੇਦਾਰ ਆਪਣੇ।
ਮਾਰਾਂ ਸੱਟ ਫੇਟ, ਕੋਈ ਚੱਕਰ ਤਾਂ
ਨਹੀਂ? ਲੰਨ ਭੈਣ ਦੇ ਨਾ ਦੇਵਾਂਗੇ। ਚੱਲ ਤੂੰ ਮਾੜਾ ਜਿਹਾ ਮੋਟਰਸਾਈਕਲ ਦੇ ਦਬਾ ਦਬ ਤੋਰ ਯਾਰ, ਫੋਨ ਆਈ ਜਾਂਦੇ ਆ ਬਹੁਤ ਮੈਨੂੰ।
ਫਿਰ ਮੈਨੂੰ ਪਹਿਲਾਂ ਨਹੀਂ ਦੱਸਿਆ ਉਸਤਾਦ ਤੂੰ, ਮੈਂ ਬੰਦੇ ਹੋਰ ਸੱਦਦਾ।
ਬੰਦੇ ਆਪਣੇ ਮੰਗ ਆਈ ਜਾਂਦੇ, ਗੱਲ ਹੀ ਕੁਛ ਨਹੀਂ, ਟੈਨਸ਼ਨ ਕਿਉਂ ਲੈਣਾ ਯਾਰ?
ਆਈ ਜਾਂਦੀਆਂ ਗੱਡੀਆਂ?
ਗੱਡੀਆਂ ਦੋ ਆਈ ਜਾਂਦੀਆਂ ਭਰ ਕੇ ਫੁੱਲ।
ਐ ਮੋੜਾਂ?
ਐ ਮੋੜਾ ਹੀ ਘਰ ਆ ਗਏ।
ਬਸ ਚੱਬ ਦਾਂਗੇ।
ਮਥਾਂ ਯਾਰ ਲੰਨ ਭੈਣ ਦੇ ਕਿੱਥੇ ਘਰ ਪਾਇਆ ਹਨਾ।
ਹਾਂ।
ਭੈਣ ਦੀ ਫੁੱਦੀ ਮਾਰੀ ਨਾ ਦੰਨੇ ਆ।
ਮੇਰੀ ਗੱਲ ਸੁਣ।
ਲੰਨ ਨਾ ਦੇ। ਹਾਂ।
ਉਸਤਾਦ।
ਹਾਂ ਚੱਲ। ਟੈਨਸ਼ਨ ਨਹੀਂ ਨਾ ਲੈ ਤੂੰ, ਤਾਂ ਤੇਰੇ ਮਾੜਾ ਦੇਖ ਲਈ ਚੰਗਾ।
ਦੇਖ ਲਾ ਗੇਟ ਗੂਟ ਖੁੱਲਿਆ ਗੇਟ।
ਗੇਟ ਗੂਟ ਤਾਂ ਚੱਲ ਤੂੰ ਯਾਰ, ਕੁੜੀਆਂ ਨੂੰ ਤੰਗ ਕਰਦਾ ਯਾਰ, ਇੱਥੇ ਕੀ ਲੰਨ ਫੜਨਾ।
ਜਾਂਦਾ ਸਰ ਮਾਰਾਂ ਉਸਤਾਦ?
ਬੁੰਡ ਤੇ ਮਾਰੀ ਫਾਇਰ, ਤੇਰੇ ਕੋਲ ਨਹੀਂ ਆ ਪਿਸਟਲ ਆਪਣਾ?
ਬਸ ਸਾਰਾ ਕੁਝ ਹੈਗਾ।
ਬਸ ਠੀਕ ਆ, ਬੁੰਡ ਤੇ ਮਾਰੀ, ਗੱਲ ਹੀ ਕੁਛ ਨਹੀਂ ਚੰਗਾ।
ਇੱਥੇ ਰੋਕ ਦੇ।
ਜਰੀ ਜੁਰੀ ਨਾ ਰੋਕ ਦੇ, ਛੱਲ ਦੇ ਮਾੜਾ ਜਿਹਾ। ਹਾਂ, ਨਹੀਂ ਲੰਨ ਭੈਣ ਦੇ ਦਬਾ ਦਬ ਚੱਲ। ਭੈਣ ਦੀ ਫੁੱਦੀ ਮਾਰੀ ਇਹਨਾਂ ਦੀ। ਕਿੱਧਰ ਗਏ ਓਏ? ਆ ਜਾ ਓਏ, ਇੱਥੇ ਮੈਂ ਇਹਦੀ ਭੈਣ ਦੇ ਲੰਨ ਦਿੰਦੇ ਆ। ਕਿੱਥੇ ਬਾਈ ਜੀ? ਕੱਢ ਬਾਹਰ।
ਬਾਹਰ ਨਿਕਲੋ ਓਏ।
ਆ ਗਏ ਅਸੀਂ। ਉਹ ਕੁੜੀਆਂ ਤੰਗ ਕਰੀਆਂ ਮੇਰੇ ਸਾਲੇ, ਆ ਜਾ ਓਏ।
ਬਾਹਰ ਨਿਕਲੋ ਬਦਮਾਸ਼ੋ।
ਐਂ ਕਰੀ, ਬੰਦੇ ਹੁਸ਼ਿਆਰ ਆ ਉਹ, ਦੇਖ ਲਈ ਮੈਂ ਤੈਨੂੰ ਦੱਸਾਂ ਨਾਲੇ।
ਮੈਂ ਘੋਲ ਹੀ ਨਹੀਂ ਕਰਦਾ ਉਸਤਾਦ, ਤਾਂ ਤਾਂ ਤੇਰੇ ਨਾਲ ਰਹਿਣਾ।
ਹਾਂ, ਕੁਛ ਨਹੀਂ ਹੁੰਦਾ, ਜਾਂਦੇ ਜਾਂਦੇ ਇੱਕ ਪਰਚਾ ਹੋਰ ਪੈ ਜੂ, ਦੇਖ ਲੈ ਭੈਣ ਚੋਦਾਂ ਦੀ ਲੱਤ ਬਾਂਹ ਤੋੜ ਕੇ ਜਾਵਾਂਗੇ ਅੱਜ।
ਬਸ ਹੈ ਕਿੱਥੇ ਤੂੰ ਦੇਖ ਮਾੜਾ।
ਭਾਲ ਮਾੜਾ ਜਿਹਾ, ਭੈਣ ਦੀ ਫੁੱਦੀ ਕੁਛ ਵੀ ਨਹੀਂ ਇੱਥੇ ਤਾਂ, ਟੱਪ ਗਏ ਮੈਨੂੰ ਲੱਗਦਾ ਆਪਾਂ ਨੂੰ ਡਰ ਕੇ, ਹਨਾ ਓਏ।
ਆ ਜਾਓ ਮਾਮਾ ਜੀ, ਆ ਜਾਓ।
ਆ ਗਈ ਭਾਣਜੀ, ਆ ਗਈ ਆਪਣੀ।
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂ ਹਾਂ, ਵਧੀਆ।
ਭੈਣ ਕਿੱਥੇ ਹੈਗੀ?
ਸਤਿ ਸ੍ਰੀ ਅਕਾਲ, ਬਹਿ ਜਾਓ। ਆਉਂਦੀ ਹੈ ਮੰਮੀ ਤਾਂ। ਨੀ ਮਾਂ।
ਆ ਗਈ, ਆ ਗਈ, ਆ ਗਈ।
ਹਾਏ ਹਾਏ, ਮਾਮਾ ਸਾਨੂੰ ਤਾਂ ਤੰਗ ਕਰ ਮਾਰਿਆ ਇਹਨਾਂ ਨੇ। ਹਾਂ, ਰਾਤ ਦੇ ਲੱਗੇ ਪਏ ਦਾਰੂ ਪੀਣ ਤੇ ਮਗਰ ਆ ਗਿਆ ਲੈ।
ਹੋਰ ਭੈਣੇ?
ਪੁੱਛ ਹੀ ਨਾ ਬਾਈ, ਮੈਂ ਤਾਂ ਬਾਹਲੀ ਔਖੀ ਕਰੀ ਪਈ ਆਂ ਕੰਜਰਾਂ ਨੇ।
ਨਾ ਨਾ, ਟੈਨਸ਼ਨ ਨਾ ਲੈ, ਮੈਂ ਹੁਣ ਆ ਗਿਆ ਨਾ।
ਚੰਗਾ, ਨਹੀਂ ਲੈਂਦੇ ਉਹ ਤੈਨੂੰ।
ਦਿੱਕਤ ਨਾ ਲੈ।
ਹਾਂ।
ਸਤਿ ਸ਼੍ਰੀ ਅਕਾਲ।
ਹਾਂ, ਇੱਧਰ ਹੀ ਨਿਕਲ ਗਏ ਹੁਣ ਕਿਸੇ ਪਾਸੇ।
ਦਿੱਕਤ ਨਾ ਲਓ, ਮੈਂ ਆਪੇ ਸਾਰਾ ਹਿਸਾਬ ਕਰ ਦੂੰ। ਮੈਨੂੰ ਆ ਦੱਸੋ ਹੈ ਕਿੱਥੇ, ਮੈਨੂੰ ਮਿਲਾ ਤਾਂ ਦਿਓ ਇੱਕ ਵਾਰੀ।
ਇੱਧਰ ਹੀ ਨਿਕਲੇ ਕਿਸੇ ਪਾਸੇ।
ਚੱਲੀਏ ਬਾਈ।
ਪੈਗ ਸ਼ੈਗ ਲਾਉਣ ਨਿਕਲੇ ਨੇ ਕਿਸੇ ਪਾਸੇ। ਰਾਤ ਦਿਆਂ ਨੇ ਦਿਨ ਰਾਤ ਇੱਕ ਕਰਤਾ ਦਾਰੂ ਪੀ ਪੀ ਕੇ।
ਪਹਿਲਾਂ ਤਾਂ ਮੈਨੂੰ ਗੱਲ ਦੱਸੋ ਕੀ ਹੋ ਗਈ?
ਗੱਲ ਆਏ ਹੋਈ ਆ ਮਾਮਾ, ਇਹ ਬਾਗੀ ਮੇਰੇ ਕੋਲੇ ਮਿਲਣ।
ਅੱਛਾ।
ਤੇ ਮੇਰਾ ਜਿਹੜਾ ਤਾਇਆ ਸਹੁਰਾ ਗਾ ਛੜਾ ਗਾ, ਹਾਂ, ਤੇ ਉਹਨੇ ਜਦੋਂ ਪਿਸ਼ਾਬ ਕਰਨ ਗਈ ਤੇ ਇਹਨੂੰ ਫੜ ਲਿਆ।
ਹੋਰ
ਅੱਛਾ।
ਉੱਥੋਂ ਫਿਰ ਹਾਂ, ਜੇ ਅਸੀਂ ਬੋਲੀਆਂ ਤੇ ਸਾਨੂੰ ਸਮਝ ਟੁੱਟ ਕੇ ਪੈ ਗਏ, ਸਾਡੀ ਮਗਰ ਪੈ ਗਏ।
ਮੇਰੇ ਤਾਂ ਇੱਜ਼ਤ ਨੂੰ ਹੱਥ ਪਾ ਲਿਆ ਉਹਨੇ।
ਇਹਦੀ ਭੈਣ ਦੀ ਲੰਨ ਕਿੱਥੇ ਆ ਉਹ ਭੈਣ ਚੋਦਾਂ ਨੂੰ
ਤੇ ਰਾਤ ਨੂੰ
ਚੱਲ ਉਸਤਾਦ
ਭਾਲ ਕੇ ਲਿਆਓ ਸੇ ਮੈਂ।
ਗੱਲ ਸੁਣ ਮਾਮਾ, ਫਿਰ
ਚੱਲੀਏ।
ਹਾਂ ਪੁੱਤ,
ਰਾਤ ਨੂੰ ਰਾਤੇ ਰਾਤ ਅਸੀਂ ਦੇਖ ਲਾ, ਅੱਧੀ ਰਾਤ ਨੂੰ, ਪਹਿਲਾਂ ਤਾਂ ਕਿਸੇ ਦੇ ਰਾਤ ਕੱਢੀ, ਤੜਕੇ ਤੜਕੇ ਅਸੀਂ ਇੱਥੇ ਪਹੁੰਚੀਆਂ ਸੁਨੇਹਾ।
ਤੇ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਭੈਣ ਦੀ ਲੰਨ ਮੈਂ ਦਿੰਦਾ ਆ ਕੇ ਉਹਦੇ।
ਮਾਮਾ ਫੋਨ ਬੰਦ ਆਉਂਦਾ ਸੀ ਤੇਰਾ, ਮੈਂ ਆਖਿਆ ਕਿਤੇ ਹੋਰ ਕਿਤੇ ਫੈਰ ਫੂਰ ਕਰਨ ਗਿਆ ਹੋਣਾ ਮੇਰਾ ਮਾਮਾ।
ਅਸੀਂ ਤਾਂ
ਫੋਨ ਤਾਂ ਬੰਦ ਆਇਆ ਸੀ, ਰਾਤ ਗਏ ਸੀ ਕਬਜ਼ੇ ਤੇ ਸੀ।
ਅੱਛਾ।
ਅਸੀਂ ਹੁਣੀ ਆਏ ਆ, ਪੁਲਿਸ ਭਾਲਦੀ ਫਿਰਦੀ ਆ ਮੈਨੂੰ ਪਹਿਲਾਂ ਹੀ।
ਗਏ ਅਸੀਂ ਬਈ,
ਹਾਂ,
ਹਾਂ
ਤੇ ਬੰਦੇ ਹੋਰ ਆਉਂਦੇ ਆ, ਮੈਨੂੰ ਦੱਸੋ ਕਿੱਥੇ ਆਓ, ਮੈਨੂੰ ਇੱਕ ਵਾਰੀ ਮਿਲਿਆਓ ਇਹਨਾਂ ਨੂੰ, ਮੈਂ ਦਿੰਨਾ।
ਤੁਸੀਂ ਬਈ ਬਾਗ ਉੱਤੇ।
ਮੈਂ ਤਾਂ ਜੋਰਿਆ ਡਰਦੀ ਨੇ ਤਾਂ ਨਹੀਂ ਤੈਨੂੰ ਸੁਨੇਹਾ ਲਾਇਆ। ਉਧਰੋਂ ਤੇਰਾ ਸੁਭਾਅ ਬਹੁਤ ਕੱਬਾ, ਐਵੇਂ ਮੈਂ ਕਿਹਾ ਸਿਰ ਪਾੜ ਜਾਣਗੇ ਬੰਦਿਆਂ ਦੇ, ਕਤਲ ਹੋ ਜਾਣਗੇ।
ਕੋਈ ਗੱਲ ਨਹੀਂ ਭੈਣੇ, ਜਦੋਂ ਤੁਸੀਂ ਤੰਗ ਆ ਮੈਂ ਕੀ ਕੰਮ ਆਉਣਾ ਫਿਰ ਤੁਹਾਡੇ, ਮੈਨੂੰ ਦਿਖਾਓ ਇੱਕ ਵਾਰੀ।
ਹਾਂ ਫੇਰ ਕੀ ਭੈਣ ਭਾਈ ਫੋੜੇ ਤੇਰਾ ਗੜ ਕੇ ਲਾਉਣਾ।
ਚੱਲੀਏ ਉਸਤਾਦ, ਲੱਭਣ ਚੱਲੀਏ।
ਹਾਂ ਫੇਰ ਕੀ ਰਗੜ ਕੇ ਲਾਉਣਾਗਾ।
ਹਾਂ ਇੱਥੇ ਹੀ ਆਉਂਦੇ ਹੋਣਗੇ, ਕੋਈ ਨਾ ਆਉਂਦਿਆਂ ਨੂੰ ਚੱਬ ਦੇ ਜਾੜ ਥੱਲੇ, ਵਿੱਚ ਹੀ ਤੇਰੇ ਜੀਜੇ ਨੂੰ ਚੱਬ ਦੇ।
ਕੋਈ ਗੱਲ ਨਹੀਂ, ਚੱਲਦੇ ਆ, ਟੈਨਸ਼ਨ ਹੀ ਨਾ ਲੈ। ਮੈਂ ਕਿਹਾ ਟੈਨਸ਼ਨ ਨਾ ਲੈ, ਮੈਂ ਹੀ ਆਇਆ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ ਮਾਮਾ, ਹੁਣ ਤਾਂ ਜਿਹੜਾ ਕੁਝ ਹੁੰਦਾ ਹੋ ਜਾਣ ਦੇ ਬਸ। ਹਾਂ ਹਾਂ ਹਾਂ, ਕੋਈ ਨਹੀਂ, ਆਪ ਹੀ ਜ਼ਮਾਨਤ ਕਰਾ ਲੂ ਮਾਮਾ ਮੈਂ, ਕੋਈ ਗੱਲ ਨੀ, ਤੂੰ ਬਸ ਝੰਮ ਦੇ ਜਿਹੜਾ ਇੱਕ ਅੱਧਾ ਝੰਮਣਾਗਾ।
ਕੋਈ ਗੱਲ ਨਾ, ਇੰਨੇ ਪਰਚੇ ਇੱਕ ਹੋਰ ਹੋ ਜੂ, ਇਹਨੇ ਭੈਣ ਦੀ ਲੰਨ ਮੈਂ ਹੀ ਲਊਂਗਾ। ਆ ਜਾਣ ਦੇ, ਮੈਨੂੰ ਦਿਖਾਓ ਇੱਕ ਵਾਰੀ। ਜ਼ਮਾਨਤ ਦੀ ਗੱਲ ਕੁਛ ਨਹੀਂ, ਆਪਾਂ ਨੂੰ ਕੀ ਅੰਦਰ ਜਾਣਾ, ਕੁਛ ਨਹੀਂ, ਆਪਣੇ ਬਥੇਰੇ ਲਿੰਕ।
ਹਾਂ ਤੁਹਾਡੇ ਵਾਸਤੇ ਕੀ ਨਵਾਂ ਕੰਮ ਆ ਕੋਈ ਅੰਦਰ ਜਾਣਾ?
ਉਹੀ ਤਾਂ ਗੱਲ ਆ, ਇੱਕ ਵਾਰੀ ਮੈਨੂੰ
ਹਾਂ
ਹਾਂ
ਦਿਖਾਓ ਕਿੱਥੇ ਭੈਣ ਦੀ ਲੰਨ ਦੇਵਾਂ ਮੈਂ।
ਹਾਂ
ਆ
ਇੱਥੇ ਹੀ ਫਿਰਦੇ ਨੇ, ਭੌਂਕਦੇ ਬਾਹਰ ਹੀ ਨੇਗੇ ਸਾਨੂੰ ਹਾਂ
ਚਲੀਏ ਛੇਵੇਂ ਭਾਲ ਕੇ ਲਈਏ।
ਚੱਲ ਬਾਈ।
ਭਾਲੋ ਭਾਲੋ ਜਾ ਕੇ, ਪਤਾ ਤਾਂ ਲੱਗਿਆ ਨੂੰ ਵੀ ਸੂਰਮੇ ਭਾਈ ਆਏ ਨੇ ਛਿੰਦਰ ਦੇ।
ਐਂ ਦੱਸ
ਹਾਂ
ਭੈਣੇ, ਐਂ ਦੱਸ ਹੋਣਗੇ ਕਿੱਥੇ ਉਹ? ਨਹੀਂ ਭੈਣ ਦੀ ਲੰਨ ਮੈਂ ਦੂੰ।
ਮਾਮਾ ਗੱਲ ਸੁਣ ਮੇਰੀ, ਜਦੋਂ ਜਾਵੇਂਗਾ ਨਾ ਆ ਪਹੀ ਮੰਨੀ ਨਿਕਲੇ ਨੇ। ਹਾਂ, ਇੱਥੇ ਜਰਦਾ ਮਲਦੇ ਹੋਣਗੇ ਜਾਂ ਸੁੱਖਾ ਮਲਦੇ ਹੋਣਗੇ, ਇੱਥੇ ਹੀ ਬੈਠੇ ਹੋਣਗੇ।
ਠੀਕ ਆ ਪੁੱਤ, ਕੋਈ ਗੱਲ ਨਹੀਂ। ਲਗਾ ਦੇ ਇਕੱਠੇ ਹੋਇਆ
ਆਥਣੇ ਚੱਕ ਕੇ ਫੇਰ ਤੰਗ ਕਰਨਗੇ ਸਾਨੂੰ, ਸਾਡੀ ਰਾਤ ਸੌਖੀ ਲੰਘ ਜੇ ਸਾਨੂੰ, ਅਸੀਂ ਤਾਂ ਸੱਦੇ ਤੈਨੂੰ।
ਹਾਂ ਵਧੀਆ ਹੈ।
ਏਦੂ ਬਾਅਦ ਨਹੀਂ ਤੰਗ ਕਰਦੇ, ਮੈਨੂੰ ਪਤਾ ਸੀ ਮੈਂ ਲਗਾ ਦੇ ਤੋਂ ਇਕੱਠੇ ਹੋਏ ਆ, ਤੰਗ
ਆਪਾਂ ਨੂੰ ਵਧੀਆ ਹੈ।
ਬੰਦੇ ਲੈਣ ਗਏ ਆ ਮਾਮਾ, ਗੱਲ
ਕਰਦੇ ਆ।
ਹਾਂ
ਸੁਣ ਲੈ, ਮੈਂ ਤਾਂ ਭੁੱਲ ਗਈ ਸੀ ਕਹਿਣਾ, ਬੰਦੇ ਲੈਣ ਗਏ ਆ, ਕਹਿੰਦੇ ਅਸੀਂ ਵੀ ਲੈ ਕੇ ਆਉਣੇ ਆ। ਹਾਂ, ਤੇ ਤੂੰ ਤਾਂ ਕਹਿੰਦਾ ਸੀ ਮਾਮਾ ਗੱਡੀ ਭਰ ਕੇ ਆਓ।
ਅੱਛਾ ਕਿ ਗੱਡੀਆਂ ਆਈ ਜਾਂਦੀਆਂ, ਫੋਨ ਹੁਣੀ ਆਈ ਆ।
ਅੱਛਾ ਜੀ।
ਮੈਂ ਆਖਿਆ ਕਾਹਨੂੰ ਐਡਾ ਕੰਮ ਕਰਨਾ ਵੀ
ਹਾਂ, ਕੇਰਾ ਗੱਡੀਆਂ ਰੋਕਦੇ ਮਾਮਾ, ਤੂੰ ਹਲੇ ਗੱਡੀਆਂ ਰੋਕਦੇ ਕੇਰਾ। ਤੁਸੀਂ ਦੇਖੋ, ਜੇ ਤੁਹਾਡੇ ਹਿਸਾਬ 'ਚ ਨਹੀਂ ਆਉਂਦੀ ਗੱਲ ਫਿਰ ਫੋਨ ਕਰ ਦਿਓ।
ਉਹ ਆਪਣੇ ਰੋਡ ਤੇ ਖੜੀਆਂ ਗੱਡੀਆਂ ਦੋ ਭਰੀਆਂ, ਉਹਨਾਂ ਕੋਲੇ ਅਸਲਾ ਵੀ ਆ, ਤੇ ਮੈਂ ਤਾਂ ਨਹੀਂ ਬੁਲਾਏ, ਮੈਂ ਆਖਿਆ ਕੱਬੇ ਬੰਦੇ ਆ, ਫਾਇਰ ਮਾਰਨਗੇ।
ਹਾਂ ਹਾਂ, ਨਾ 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 ਮਾਮਾ, ਅਸਲੇ ਦੀ ਕੋਈ ਗੱਲ ਨਹੀਂ, ਅਸਲਾ ਉਸਲਾ ਨਾ ਲਿਆਓ ਹਲੇ, ਹਲੇ ਆਪਾਂ ਕੇਰਾ ਡਾਂਗ ਨਾਲ ਸਮਝੌਤਾ ਕਰਨਾ, ਜੇ ਨਾ ਡਾਂਗ ਨਾ ਹੋਇਆ ਫਾਇਰਿੰਗ ਕਰ ਦਿਓ।
ਤਾਂਹੀਓ ਤਾਂ ਮੈਂ ਆਇਆ, ਮੈਂ ਦੋ ਜਣੀ ਆਇਆ, ਮੈਂ ਕਿਹਾ ਚੱਲ ਪਹਿਲਾਂ ਸਮਝਾ ਦਈਏ, ਦੇਖਦੇ ਆ ਕੀ ਗੱਲਬਾਤ ਆ, ਫੇਰ ਉਹਨਾਂ ਤੇ ਐਕਸ਼ਨ ਲਵਾਂਗੇ।
ਹਾਂ
ਜੋਰੇ ਮੇਰੀ ਗੱਲ ਸੁਣ ਲਾ, ਪਹਿਲਾਂ ਤਾਂ ਇਹਦੇ ਪ੍ਰਾਹੁਣੇ ਦੀ ਬੁੰਡ ਕੁੱਟੀ ਤੱਗੀ ਤਰ੍ਹਾਂ ਧਰ ਕੇ, ਐਡਾ ਬੋਲਦਾ ਮੈਨੂੰ ਮਾੜੀ ਕਹਿੰਦਾ ਕਿ ਬੰਦਿਆਂ ਨਾਲ ਮਾੜੀ ਆ ਇਹ।
ਹਾਂ, ਗੱਲ ਸੁਣ ਮਾਮਾ, ਜਦੋਂ ਸਾਰੀ ਉਮਰ ਲੰਘ ਗਈ, ਜਦੋਂ ਉਦੋਂ ਨੀ ਇਹਨੇ ਬੰਦਾ ਕਰਿਆ, ਹੁਣ ਇਹ ਬੁੱਢੀ ਉਮਰੇ ਕਰੂਗੀ।
ਟੈਨਸ਼ਨ ਨਾ ਲੈ, ਕਿ ਮੈਂ ਮਰ ਜੇ ਦੇਖੀ ਉਹਨੇ ਕੀ
ਹਾਂ
ਲਗਾ ਦੇ ਇਕੱਠੇ ਹੋਏ ਆ ਜਿੰਨਾ
ਹਾਂ
ਚੱਲੀਏ ਉਸਤਾਦ, ਅਣਖ ਜਾਗ ਪਈ।
ਭੈਣ ਦੇ ਲੰਨ ਮੈਨੂੰ।
ਹਾਂ ਹਾਂ ਚਲੋ ਚਲੋ ਦੇ ਦਿੱਤੀ ਥਾਪੀ ਸੋਨੂੰ, ਚਲੋ।
ਕੋਈ ਗੱਲ ਨਹੀਂ ਭੈਣੇ, ਦੇਖਦਾ ਹੀ ਜਾਈਂ ਤੂੰ।
ਜੇ ਗੱਲ ਸੁਣ ਮਾਮਾ, ਜੇ ਫੀਮ ਦੀ ਗੋਲੀ ਖਾਣੀ ਹੈ ਤਾਂ ਦੇਖ ਲੈ।
ਮੈਂ ਪਹਿਲਾਂ ਹੀ ਚਾਰ ਵਾਲਾ, ਮੈਂ
ਬਸ ਠੀਕ ਆ, ਬਸ ਹਾਂ, ਦੱਬ ਦੇ ਕਿੱਲੀ ਜਾ ਕੇ।
ਵਿੱਚ ਦੀ ਲੰਘ ਜੂ ਭਾਣਜੇ, ਤੂੰ ਟੈਨਸ਼ਨ ਕਿਉਂ ਲੈਨੀ ਆ?
ਹਾਂ, ਕਹਿ ਦੀ ਜਾ ਕੇ ਬਸ, ਕਹਿੰਦੇ ਪਾੜਤਾ ਤੇਰਾ, ਕਹਿੰਦੇ ਕਲੇਜਾ।
ਭੈਣ ਦੀ ਜਮਾ ਲੰਨ ਕਿੱਥੇ ਜੇ ਆ ਜਾ ਆ ਜਾ ਆ ਜਾ।
ਚੱਲ ਚੱਲ ਬਾਈ। ਆ ਗਿਆ ਆ ਗਿਆ।
ਭੈਣ ਦੀ ਫੁੱਦੀ ਵੱਡੇ ਬੈਲੀ।
ਮੋਟਰਸਾਈਕਲ ਤੇ ਚੱਲੀਏ ਕਿ ਤੁਰ ਕੇ ਬਾਈ?
ਮੈਂ ਤਾਂ ਕਹਿੰਦਾ ਮੋਟਰਸਾਈਕਲ ਤੇ ਚੱਲ ਯਾਰ, ਕੀ ਪਤਾ ਕਿੱਥੇ ਹੋਣਗੇ ਭੈਣ ਤੋਂ ਲਗਾ ਜੇ।
ਮੋਟਰਸਾਈਕਲ ਤੇ ਚੱਲ।
ਫਿਰ ਮੋਟਰਸਾਈਕਲ ਤੇ ਹੀ ਭਾਲਣੇ ਪੈਣਗੇ, ਐ ਨਹੀਂ ਲੱਭਦੇ।
ਮੈਂ ਇੱਕ ਮਿੰਟ 'ਚ ਨਾ।
ਭੈਣ ਦੀ ਫੁੱਦੀ ਦੇ ਨੇ ਹੁਣ ਭੱਜ ਵੀ ਗਏ ਛੇਤੀ। ਯਾਰ ਸਟਾਰਟ ਕਰਨਾ ਯਾਰ,
ਓਏ ਕਈ ਵਾਰੀ ਹੁੰਦਾ ਨਹੀਂ, ਹੁੰਦਾ ਨਹੀਂ ਸਲਫ ਤੇ।
ਜਲਦੀ ਕਰ, ਮਿੰਟ ਹੀ ਮਾਰ, ਟਾਈਮ ਘੱਟ ਆ, ਗਾਂਹ ਵੀ ਜਾਣਾ ਕਬਜ਼ੇ 'ਚ।
ਮੈਂ ਇੱਕ ਹੋਰ ਫੋਨ ਆ ਗਿਆ।
ਫੋਨ ਆਇਆ ਹੁਣੀ, ਕਹਿੰਦਾ ਆ ਜਾਓ ਬਾਈ ਕਬਜ਼ੇ ਤੇ ਚੱਲਣਾ।
ਇੱਕ ਮਿੰਟ, ਪਹਿਲਾਂ ਆਪਾਂ ਭੈਣ ਦਾ ਰੌਲਾ ਤਾਂ ਸਮਝਾਈਏ। ਬਹਿ ਜਾ ਉਸਤਾਦ।
ਉਹ ਇਹ ਤਾਂ ਸਮਝ ਗਏ ਨਾ, ਬੁੰਡ ਤੇ ਹੁਣ ਮਾਰਾਂਗੇ ਦੋ ਦੋ ਫਾਇਰ। ਭੈਣ ਦੀ ਫੁੱਦੀ ਦੱਸ ਇਹ, ਚੱਲ ਮਿੰਟ ਹੀ ਮਾਰ, ਨਿਗਾਹ ਰੱਖ।
ਲੈ ਪਾਪੇ ਕੋ
ਲੈ ਪਾ ਤਾਇਆ।
ਪਾ ਪਾ ਯਾਰ।
ਪਾ ਜਾ।
ਪੇਗ ਆਖਿਆ ਯਾਰ, ਮੈਂ ਤਾਂ ਕੋਈ ਗਲਤ ਬੋਲੀ ਨਹੀਂ ਤਾਇਆ।
ਮੈਂ ਤੈਨੂੰ ਇੱਕ ਹੋਰ ਦੱਸਦਾ।
ਅੱਜ ਅੱਜ ਪੀਣੀ ਚੰਦ
ਹੈਂ ਤਾਇਆ ਓਏ? ਤਾਇਆ,
ਹਾਂ
ਗਾਂ ਤੋਂ ਨਹੀਂ।
ਮੇਰੀ ਗੱਲ ਸੁਣ, ਜਿਹੜਾ ਤੂੰ ਆਖੇ ਸੀ ਨਾ ਚੁਬਾਰੇ 'ਚ ਵੀ ਦਾਰੂ ਪਈ ਆ, ਦਾਰੂ ਕੀ ਸੀ ਨਾ ਮਾਂ ਦਾ ਪੁੱਤ, ਇੱਕ ਨੰਬਰ ਦਾਰੂ ਸੀ ਯਾਰ।
ਹਾਂ ਮਖਿਆਲ ਆ, ਮਖਿਆਲ ਜਮਾ।
ਹਾਂ।
ਜਮ ਪੈਟਰੋਲ ਵਾਂਗੂ ਚੜ੍ਹਦੀ ਹੈ।
ਬਾਈ ਆਪਣੇ ਤੇ ਫੌਜਾਂ ਚੜ੍ਹ ਕੇ ਆ ਗਈਆਂ,
ਹਾਂ।
ਹੈਂ?
ਫੌਜਾਂ ਆਉਣਗੀਆਂ ਚੜ੍ਹ ਕੇ।
ਕੋਈ ਨਾ ਦੇਖਾਂਗੇ।
ਹਾਂ,
ਜੋਰੇ ਨੂੰ ਫੋਨ ਕਰਤਾ ਤੇਰੇ ਮਾਮੇ ਨੂੰ, ਤੇਰੀ ਬੇਬੇ ਨੇ।
ਦੋ ਹੱਥ ਦੇਖਾਂਗੇ,
ਮੈਨੂੰ ਤਾਂ
ਹਾਂ
ਲੱਗਦਾ।
ਦੋ ਹੱਥ।
ਹੈਂ ਹੈਂ ਹੈਂ
ਦੋ ਹੱਥ ਫਿਰ ਪੇਗ ਪੇਗ ਕੱਟ।
ਪੇਗ
ਹੈਂ ਤਾਇਆ ਓਏ,
ਹਾਂ
ਪਾ ਲੈ
ਮੈਨੂੰ ਤਾਂ ਲੱਗਦਾ ਭੈਣ ਦੇ ਲੰਨੋਂ ਤੁਸੀਂ ਡਰਦੇ ਪੀ ਜਾਂਦੇ ਹੋ ਯਾਰ।
ਨਹੀਂ,
ਡਰ ਤਾਂ ਭਰਾਵਾ ਹੁੰਦਾ ਹੀ ਆ, ਕੀ ਪਤਾ ਬੰਦਾ ਖਰਾਬ ਆ ਉਹ, ਹੈ ਤਾਂ ਜਾਣਕਾਰ।
ਪੇਗ ਪਾ ਲੈ ਲੱਥੀ
ਇਹ ਲੰਨ ਪੱਟ ਤੂੰ ਆਇਆ ਨਸ਼ੇੜੀ ਆ ਸਿਰੇ ਦਾ ਉਹ।
ਪਾ।
ਅੱਛਾ ਹਾਂ ਭਾਈ ਤੂੰ ਤਾਂ ਵਰਤਿਆ ਮਕੰਦ, ਕਿਵੇਂ ਬੰਦਾ ਖਤਰਨਾਕ ਆ?
ਹੂੰ।
ਬਾਇਆ
ਅੱਛਾ
ਚੱਲ ਚੰਦ, ਬੰਦੇ ਆ ਗਏ ਨਾ, ਦੋ ਹੱਥ ਦੇਖਾਂਗੇ।
ਹਾਂ ਹਾਂ ਓਏ ਅਸਲਾ ਤਾਂ ਨਹੀਂ ਉਹਨਾਂ ਕੋਲੇ।
ਹੈਂ? ਨਾ ਹੈ
ਘੋੜੀ ਤੇ ਆਊ, ਘੋੜੀ ਤੇ
ਕੋੜੀ ਨੂੰ ਜਾਣਾ ਮੋੜੇ ਪੰਜ ਫੁੱਟ ਤੁਰ ਕੇ ਆਊ ਜਾਂ ਸਕੂਟਰ ਟੁੱਟਿਆ ਜਾ।
ਤੁਰ ਕੇ। ਅੱਛਾ ਤੂੰ ਤਾਂ ਵਰਤਿਆ ਭਲਾ ਬੰਦਾ ਖਾਸਾ ਖਤਰਨਾਕ ਆ, ਕਿਉਂ ਡਰਾਈ ਜਾਂਦੇ ਆ?
ਹਾਂ,
ਲੈ ਤਾਇਆ
ਮਾੜਾ ਮੋਟਾ ਜਿਹਾ ਹੈ, ਉਹਨਾਂ ਨਹੀਂ ਹੈ।
ਨਾ ਮੈਂ ਨਹੀਂ
ਫੜ ਤਾਂ ਸਹੀ,
ਲਾ
ਨਾ ਭਰਾਵਾ,
ਉਹ ਮੇਰੀ ਗੱਲ ਤਾਂ
ਉਹ ਵੀ
ਬੈਰੀ ਉੱਤੇ ਆ ਚੜੇ ਮੈਂ ਸ਼ਰਾਬੀ ਹੋ ਜਾ ਯਾਰ, ਮਰੀ ਜਾਂਦਾ।
ਫਿਰ ਭਤੀਜੇ ਦੀ ਗੱਲ ਨਹੀਂ ਬਣਦਾ।
ਫਿਰ ਬੁੰਡ ਕਟਾ ਲਾਂ ਭਤੀਜੇ ਪਿੱਛੇ ਕੰਬਲੀ।
ਆ ਤੂੰ ਫੜ ਲਾ।
ਚੱਲ ਲਾ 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 ਮਾੜੀ ਜਿਹੀ ਲਾਉ ਬਸ।
ਏ ਲੈ ਲੈ,
ਆ ਪੜਿਆ ਲਾ ਕੁੜਮਾ,
ਇਹ ਕੀ ਲੰਨ ਪੜਾਊ ਭੈਣ ਦੀ ਪਹਿਲਾਂ ਤਾਂ ਪੀ ਗਿਆ।
ਇਹਨਾਂ ਦਾ ਭਿੜਨ ਵਾਲਾ ਹੈ ਨਹੀਂ, ਮਗਰ ਲੱਗ ਰਿਹਾ ਮੁੜ ਕੇ।
ਪੀ ਪੀ ਗਿਆ।
ਹੈਂ
ਹੂੰ।
ਗੱਲ ਸੁਣ ਮੇਰੀ, ਪਹਿਲਾਂ ਰਿਸ਼ਤੇਦਾਰ ਤੇਰਾ ਜੋਲਾ, ਬਾਅਦ ਚ ਸਾਡਾ। ਲੈ ਰੋਕਣਾ ਬੰਦਾ ਤੈਨੂੰ ਪਊ ਜੇ ਚੜ੍ਹ ਕੇ ਆ ਗਿਆ।
ਇਕੱਠੇ।
ਇਕੱਠੇ ਆਊ ਲਾਜ਼ਮੀ ਬੰਦਾ, ਉਹ ਜਵਾਨ ਦਾ ਪੱਕਾ।
ਕੱਲੇ ਦੇ ਸੱਟ ਮਾਰੇ ਬੰਦਾ, ਸ਼ਰਾਬੀ ਆਪਾਂ ਦੇਖ।
ਮੈਂ ਤੈਨੂੰ ਹੋਰ ਦੱਸਦਾ।
ਆਪਾਂ
ਬੰਦੇ ਮੈਂ ਸੱਦ ਲੈਣਾ, ਵਾਧੂ ਆ ਮੇਰੇ ਕੋਲੇ, ਥਾਣਾ ਬੰਨ੍ਹ ਦਿਓ।
ਪਾਲਿਆ ਥਾਣਾ ਬੰਨ੍ਹ ਲੋ।
ਥਾਣਾ ਬੰਨ੍ਹ ਦਿਓ।
ਕਿਉਂ ਤਾਂ ਗੱਪ ਮਾਰੀ ਅੰਦਰ, ਪਿੰਡ 'ਚ ਤਾਂ ਕੋਈ ਪੁੱਛਦਾ ਨਹੀਂ ਯਾਰ।
ਨਾ ਨਾ, ਵਾਧੂ।
ਓਏ ਪਾਲਿਆ, ਮੇਰੀ ਗੱਲ ਸੁਣ ਚੰਦ।
ਤੇਰੇ ਕੋਲ
ਹੈਂ?
ਜੇ ਤਾਂ ਮਤਲੀ ਪੰਜ ਚਾਰ ਆ ਗਏ, ਇਕੱਠੇ ਮਾਰਨੇ ਆ ਦੂਰੋਂ।
ਹਾਂ।
ਬੰਬ ਹੈ ਮੇਰੇ ਕੋਲੇ।
ਆ ਬੰਬ ਭੈਣ ਦੀ ਫੁੱਦੀ ਤੇਰੇ ਕੋਲੇ, ਅਹਿਮਦ ਸ਼ਾਹ ਅਬਦਾਲੀ ਕੋਲੇ।
ਪਾਲਿਆ।
ਲਦੇਨ।
ਸਾਲਾ ਬੰਬ ਦਾ।
ਤੂੰ ਐਂ ਕਰ, ਦੰਦੀ ਨਾਲ ਪਿੰਨ ਪੱਟ।
ਭੈਣ ਦੇ ਲੰਨ ਦਾ, ਕੀ ਲਈ ਫਿਰਦਾ ਓਏ?
ਬੰਬ ਆ ਪਰ ਚੰਦ।
ਹਾਂ।
ਹਾਂ, ਦੰਦੀ ਨਾਲ ਪਿੰਨ ਪੱਟ।
ਚੱਲ ਨਾ ਜਾਵੇ।
ਸਿੱਟਾਂਗੇ ਪਿੰਨ ਪੱਟ।
ਕੀ ਆ ਯਾਰ, ਮੇਰੀ ਨਿਗਾਹ ਹੈ ਨਹੀਂ ਦੇਖਣਾ।
ਬੰਬ ਹੈ ਯਾਰ।
ਉਹ ਕੌੜ ਤੋਂ ਮੈਂ
ਹਾਂ, ਭੈਣ ਦੀ ਹੱਡ ਦੇਣਾ।
ਹੋਰ।
ਆਪ ਹੀ ਡਰਾਈ ਜਾਂਦਾ ਅਗਲਾ, ਜਦੋਂ ਉਹ ਦੇਖੀ ਜਾਊ ਯਾਰ।
ਨਾ, ਬੰਬ ਹੈ ਪਾਲਿਆ।
ਭੈਣ ਦਾ ਲੰਨ ਲੰਗੂਰ ਜਾ, ਕੋਈ ਗੱਲ ਕਰ।
ਹੈਂ?
ਬਾਜਣ ਵਾਲੀ।
ਵਜਨ ਵਾਲੀ ਪੰਜ ਸੱਤ ਨੂੰ ਲੈ ਲੂ ਕੱਲਾ ਬੰਬ।
ਬੁੰਡ ਤੇ ਨਿਚੋੜ ਲੈ, ਬਿਮਾਰੀ ਟੁੱਟ ਜੂ।
ਕਾਹਦੀ
ਸਾਲਾ ਬਣਿਆ ਬੰਬਾਂ ਦਾ।
ਨਾ ਨਾ, ਪਹਿਲੇ ਡਾਟ ਲਾ।
ਖੜਕਾ ਹੁੰਦਾ, ਮੰਨ ਜੋ ਗੱਲ।
ਹੁੰਦਾ।
ਬੈਰੀ ਆ ਚੜੇ ਘੋੜੀਆਂ ਤੇ।
ਪਾਲਿਆ ਓਏ।
ਜਿੰਦਾ ਨਿਗਾਹ ਮਾਰ।
ਕੋਈ ਨਹੀਂ ਤਾਂ ਇੱਧਰ ਤਾਂ ਜਾ।
ਆਉਂਦਾ ਨਹੀਂ, ਮੇਰਾ ਖੌਫ ਆ, ਡਰਦਾ।
ਮੂਹਰੇ ਆ, ਮੂਹਰੇ ਇੱਧਰ ਵਗ ਜਾ, ਇੱਧਰ ਮੂਹਰੇ ਵੇਖ।
ਡਰਦਾ। ਹਾਂ, ਜੇ ਡਰ ਲੱਗਦਾ ਤੂੰ ਮੂਹਰੇ ਬਹਿ ਜਾ।
ਮੂਹਰੇ ਬਹਿ ਜਾ ਪਾਲਿਆ।
ਹੈਂ ਪੁੱਤ?
ਤੁਸੀਂ ਮੂਹਰੇ ਚੱਲੋ।
ਨਾ, ਮੈਂ ਨਹੀਂ ਬਈ।
ਤੇਰਾ ਰਿਸ਼ਤੇਦਾਰ ਆ ਮਕਾਨ, ਤੂੰ ਮੂਹਰੇ ਆ।
ਚੰਦ ਤੂੰ ਮੂਹਰੇ, ਮੈਂ ਤੇਰੇ ਇੱਥੇ ਬਹਿ
ਮੈਂ ਭੈਣ ਦਾ ਲੰਨਾ ਕੀ ਕੰਬਲ ਲਊਂ ਵੀ ਮਿਲਣੀ ਹੂ, ਅਗਲਾ ਡਾਂਗ ਮਾਰੂ ਮੂਹਰੇ ਰਹਿ ਲੈ।
ਮੂਹਰੋਂ ਹੱਥ ਦਾ ਲਾ ਲਈ, ਰੋਕ ਲਈ।
ਨਾ ਭਰਾਵਾ, ਭੈਣ ਦਾ ਤੂੰ ਬਾਈ ਆ ਵੀ ਮੈਂ ਤਾਂ ਕਹੂੰ ਹੋ ਗਈ ਗਲਤੀ ਭਰਾਵਾ, ਆ ਬੈਠੇ ਇਹਨਾਂ ਨੂੰ ਢਾਹ ਲਾ।
ਨਾ ਨਾ, ਗਲਤੀ ਨਹੀਂ ਮੰਨਣੀ, ਬੇਇੱਜ਼ਤੀ ਹੋ ਜੂ ਕਦੇ।
ਬੇਇੱਜ਼ਤੀ ਤਾਂ ਹੋਈ ਪਈ, ਲੁਕਦੇ ਫਿਰਦੇ ਆ।
ਕਾਹਦੀ ਲੁਕਦੇ, ਆਪਾਂ ਆਪਦੀ ਮੋਟਰ ਤੇ ਬੈਠੇ।
ਸਾਡੀ ਬੁੰਡ ਕਟਾਏਗਾ ਤਾਂ ਯਾਰ, ਉਹੀ ਗੱਲ ਤੇਰੀ।
ਆਪ ਦੇ ਲੱਛਣੀ ਕੁੱਟੀ ਜਾਊ, ਮੈਂ ਕੀ ਧੱਕੇ ਨਾਲ ਕਟਾਉਣਾ।
ਪਰਵਾਹ ਨਾ ਮੰਨ।
2 ਦਿਨ ਹੋ ਗਏ ਪ੍ਰਾਹੁਣੇ ਨੇ ਅੱਖ ਨਹੀਂ ਖੋਲ੍ਹੀ, ਨਾਲੇ ਮੈਨੂੰ ਗਾਲਤਾ, ਮੈਂ ਹੱਥ ਨੇ ਪੀਂਦਾ ਦਾ ਹੀ ਦਿਨੇ ਕਰਤਾ।
ਤੁਸੀਂ ਲੱਛਣ ਮਾਰਿਆ ਤਾਂ ਤੇਰੇ।
ਆਪ
ਨਾ ਤੂੰ ਇੱਥੇ ਮੈਨੂੰ ਐਂ ਦੱਸ ਵੀ ਇੱਥੇ ਕਰਨ ਕੀ ਆਇਆ ਸੀ ਤੂੰ, ਪਿੰਡ ਕਿਉਂ ਨਹੀਂ ਖੜਿਆ?
ਉਹ ਮੈਂ ਤਾਂ ਨੂੰਹ ਧੀ ਕਰਕੇ ਮਗਰ ਆ ਗਿਆ ਸ਼ੇਰਾ।
ਆਪੇ ਲੈਣ ਆਉਂਦਾ ਯਾਰ ਤਾਇਆ।
ਸਿਆਣਾ ਬੰਦਾ ਮੈਂ ਆ ਕਿ ਤੂੰ ਆ ਯਾਰ?
ਸਿਆਣਾ ਬੰਦਾ ਤੂੰ।
ਮਰੀ।
ਨਾ ਸਿਆਣਾ ਬੰਦਾ ਫਿਰ ਮੇਰੇ ਸੱਸ ਦੇ ਕੰਨੀ ਕਿਉਂ ਜਾਂਦਾ ਸੀ ਫਿਰ?
ਉਹ ਕੁੜਮਣੀ ਆਉਂ ਕੋਈ ਝੇੜ ਕਰ ਲਈ ਯਾਰ, ਮੈਂ ਉਹ ਤੋਂ ਕੀ ਲੈਣਾ।
ਕੀ ਕਹਿੰਦਾ ਚੰਦ?
ਇਹ ਤਾਂ ਊਂ ਹੱਸਦਾ, ਕਹਿੰਦਾ ਪਤਾ ਹੈ ਜਾਮਣਾ, ਮੈਂ ਕਿਹਾ ਹੁਣ ਤਾਂ ਸ਼ੇਰਾ ਰੁੱਤ ਗਈ।
ਹਾਂ, ਗਈ ਰੁੱਤ।
ਗਈ, ਗਈ।
ਤਾਇਆ ਦੇਖ ਨਾ।
ਕੱਚੀਆਂ ਰਹਿ ਗਈਆਂ।
ਹੈ ਤਾਇਆ, ਉਹ ਤਾਇਆ।
ਖੜ ਜਾ, ਗਲ ਚੜ੍ਹ ਜੂ, ਦਾਰੂ ਪੀ ਕੇ ਪੈਕ ਲਾਉਂਦਾ ਯਾਰ।
ਆਉਂਦੇ, ਆਉਂਦੇ ਆ।
ਉਹ ਬੈਠੇ
ਬੰਦੇ ਆ ਗਏ, ਭੈਣ ਨੂੰ ਕੱਢ ਲਾਂ ਤੁਹਾਡੀ ਨੂੰ, ਬੰਦੇ ਆ ਗਏ।
ਮੂਹਰੇ ਹੋ ਜਾ, ਮੂਹਰੇ।
ਮੂਹਰੇ। ਐਂ ਕਰ।
ਭੈਣ ਦਾ ਲੌੜਾ ਨਾਲ ਰੱਖ।
ਤੂੰ ਚੱਲ ਬਾਈ।
ਮਾਰੀ ਥਾਪੜਾ ਨਾਲ ਦੇਖ ਲਈ, ਡਲੇ ਰੱਖੀ ਕੋਲੇ, ਚੰਗਾ।
ਇੱਕ ਗੱਲ ਹੋਰ, ਗੱਲ ਬਦਲ ਜੋ ਚਾਦਰ। ਇੱਕ ਗੱਲ ਹੋਰ ਆ।
ਫੁੱਦੀ ਮਾਰੀ ਇਹਨਾਂ ਦੀ।
ਜੇ ਸੀ ਤੇ ਰੇਹ ਪਾ ਦਈਏ ਝੋਨੇ ਚ ਓ ਤੇਰੀ ਭੈਣ ਨੂੰ।
ਆ ਬੈਠੇ ਆ ਓਏ। ਆ ਕਿਹੜੇ ਕਿਹੜੇ ਆ?
ਕਿਹੜੇ ਆ ਓਏ?
ਓਏ ਤੁਸੀਂ ਤੰਗ ਕਰ ਰੱਖਿਆ।
ਕਿਹੜੇ? ਓ ਜੋੜਾ ਓਏ, ਓ ਬਾਹ ਬੈਠ ਗਿਆ ਤੇਰੇ।
ਆ ਸੇ।
ਓ ਜੋੜਿਆ।
ਆ ਸੇ। ਦੇਖ ਲੈ, ਦੇਖ ਲੈ।
ਓ ਜੋੜਿਆ।
ਤੰਗ ਕਰਦੇ ਕੁੜੀਆਂ ਓਏ।
ਓ ਚੰਦਾ, ਓ ਬਾਂਦਰ ਵਾਲਾ ਚੰਦਾ, ਓ ਚੰਦਾ ਕੰਜਰ ਦਿਆ ਪੁਰਾਣੀ ਲਿਆਈ ਬਾ, ਓ ਜੋੜਿਆ।
ਓਏ ਆ ਤਾਂ ਆਪਣਾ ਲਿਹਾਜੀ ਚੱਕਰ ਚ ਗਿਆ ਓਏ।
ਵਾਹ ਵਾਹ, ਸਤਿਕਾਰ ਜੋੜਾ
ਆ ਨਾ ਕਰ ਉਸਤਾਦ।
ਇਹਨਾਂ ਨੂੰ ਦੇਖ ਲੈ ਭੈਣ ਚੋਦ ਨੂੰ, ਆਹ ਤਾਂ ਆਪਣਾ ਲਿਹਾਜੀ ਆ।
ਅਸੀਂ ਇਕੱਠੇ ਕਬਜ਼ੇ ਲਏ ਆ।
ਤੰਗ ਇਕੱਠੀ ਕਰਦੇ ਆ, ਇਕੱਠੀ ਕਰਦੇ ਆ ਤੰਗ।
ਕਾਹਨੂੰ? ਉਹ ਤਾਂ ਹੋਰ ਜੋੜਾ। ਇਹਨਾਂ ਨੂੰ ਮਾੜਾ ਜਿਹਾ ਧਮਕਾ, ਗੱਲ ਹੋਰ ਆ ਵਿੱਚੋਂ ਤੈਨੂੰ ਦੱਸੂੰ, ਸੱਟ ਨਾ ਮਾਰੀਂ, ਧਮਕਾ।
ਸਾਈਡ ਤੇ ਹੋ ਜਾ, ਸਾਈਡ ਤੇ ਓਏ।
ਇਹ ਜੋੜਾ ਮੇਰਾ ਪੁਰਾਣਾ ਲਿਹਾਜੀ ਆ।
ਆ ਸੀਗਾ।
ਕੋਈ ਸਾਡੀ ਅੱਜ ਇਹੀ ਆ। ਲਿਆ। ਕਮਲਾ ਆਦਮੀ, ਮੈਂ ਜੋਰੇ ਬੰਨ੍ਹੀ ਆ। ਮੈਂ ਜੋਰੇ ਬੰਨ੍ਹੀ ਆ।
ਤਾਇਆ ਭਤੀਜੇ ਨੂੰ।
ਹਾਂ, ਮੇਰਾ ਪੁਰਾਣਾ ਲਿਹਾਜੀ ਆ।
ਦੇਖ ਲੈ।
ਨਹੀਂ, ਸਾਡੀ ਮੈਨੂੰ ਤਾਂ ਮਗਰੋਂ ਪਤਾ ਲੱਗਿਆ ਵੀ ਜੋਰੇ ਦੀ ਭੈਣ ਆ, ਤੁਹਾਡੀ ਭੈਣ ਨੂੰ ਕੱਢ ਲਾਂ ਤੁਹਾਡੀ ਦੀ ਨੂੰ।
ਦੇਖ ਲੈ ਓਏ। ਦੇਖ ਲੈ, ਦੇਖ ਲੈ।
ਚੱਲ ਬਹੁਤ ਹੋ ਗਈ, ਬਹੁਤ ਹੋ ਗਈ। ਮੈਨੂੰ ਤਾਂ ਪਤਾ ਮਗਰੋਂ ਲੱਗਾ ਜੋਰੇ ਦੀ ਭੈਣ ਆ, ਸਾਡਾ ਤਾਂ ਪਰਨਾ ਬਚਿਆ ਹੋਇਆ। ਮਰੀ ਜਾਨਾ।
ਕੁੜੀਆਂ ਨੂੰ ਤੰਗ ਕਰਦੇ ਤੁਸੀਂ ਓਏ।
ਹੈਂ?
ਜਗਾੜੇ ਇਕੱਠੇ ਹੋ ਕੇ ਕੁੜੀਆਂ ਨੂੰ ਤੰਗ ਕਰਦੇ ਆਈ ਆ।
ਜੁਗਾੜੀ ਬੜਾ ਹਰੇਕ ਬੰਦੇ ਨੂੰ।
ਭੈਣ ਦੀ ਲੰਨ ਦੇ ਨਾਲ ਡੱਕਿਆ ਫਿਰਦਾ।
ਜੋਰਿਆ।
ਇਹ ਕਿਵੇਂ ਲਿਆਈ?
ਆਓ, ਆ ਰਿਸ਼ਤੇਦਾਰਾ।
ਜੋਰਿਆ, ਮੈਂ ਤੇਰੇ ਨਾਲ ਆਂ, ਦੇਖ ਲੈ, ਇਕੱਠਿਆਂ ਨੇ ਕਬਜ਼ੇ ਲਏ, ਵਾਰਦਾਤਾਂ ਕਰੀਆਂ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਇੱਥੇ ਆ ਬਾਪੂ, ਇਹਨਾਂ ਨਾਲ ਤਾਂ ਮਾਰਨਾ ਸੀ ਇਹਨਾਂ ਨੂੰ ਬੰਦੇ।
ਚੱਲ, ਮੇਰੇ ਮੂੰਹ ਨੂੰ, ਮੇਰੇ ਮੂੰਹ ਨੂੰ ਚੁੱਪ।
ਤੇਰੇ ਮੂੰਹ ਨੂੰ ਛੱਟਾਂ ਨਹੀਂ, ਇਹਨਾਂ ਦੇ ਸਿਰ ਪਾੜ ਕੇ ਜਾਂਦੇ ਅੱਜ ਅਸੀਂ।
ਨਾ, ਨਾ, ਬੰਦੇ ਨਾ ਸੱਦੀਂ ਸ਼ੇਰਾ, ਦੇਖ।
ਲਿਹਾਜੀ ਆ ਪੁਰਾਣੀ, ਲਿਹਾਜ਼ ਇਹਦੇ ਨਾਲ।
ਗੱਲ ਸੁਣ, ਗਲਤੀ ਮੰਨ ਅਗਲੇ, ਮੈਂ ਤੈਨੂੰ ਗਲਤੀ ਮੰਨ, ਪੀ ਕੇ ਦਾਰੂਆਂ ਤੁਸੀਂ ਜੇ ਠਿੱਠ ਕਰਦੇ ਹੋ।
ਤੇਰੀ ਧੌਣ ਪੱਟ ਦਾਂਗੇ। ਤੰਗ ਕਰਦਾ ਕੁੜੀ ਨੂੰ ਓਏ। ਕਿਹੜਾ ਕਰਦਾ ਇਹਨਾਂ ਚੋਂ ਛੇਵਾਂ ਓਏ, ਇਹੀ ਆ।
ਓ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੋ ਜਗਾੜਾ ਇਕੱਠੇ ਹੋਏ ਆ।
ਖਾਲ ਚ ਦੱਬ ਦੂੰ ਪਿੰਡ ਚ।
ਤੂੰ ਦੱਬੇਗਾ ਖਾਲ ਚ ਓਏ।
ਨਾ।
ਕਾਤਲ ਪੇ ਹੋ ਜੂ, ਮੈਂ ਤੈਨੂੰ ਦੱਸਾਂ, ਵੱਧ ਨਾ ਬੋਲ।
ਨਹੀਂ ਚੰਦ।
ਬੰਦਾ ਹੋਰ ਹਿਸਾਬ ਦਾ ਭਗੌੜਾ ਹੋਇਆ ਫਿਰਦਾ।
ਰਿਸ਼ਤੇਦਾਰੀ ਦਾ ਮਾਮਲਾ, ਗਲ ਪੈਂਦੇ।
ਤੇ ਪੈਣਾ ਹੀ ਹੈ ਯਾਰ, ਤੂੰ ਘਰੇ ਬੁੜੀਆਂ ਨੂੰ ਤੰਗ ਕਰਦਾ, ਮਰੀ ਜਾਨਾ।
ਗੱਲ ਸੁਣ ਮੇਰੀ, ਹੈਲੋ।
ਤੂੰ ਐ ਕਲੇਸ਼ ਪੈ ਗਿਆ।
ਕਲੇਸ਼ ਪਏਗਾ, ਚੰਦ ਦੇ ਮੂੰਹ ਨੂੰ ਛੱਡਤਾ ਨਹੀਂ, ਠੋਕਣੇ ਸੀ ਤੁਹਾਨੂੰ ਦੋਨਾਂ ਨੂੰ।
ਇਹ ਗੱਲਾਂ ਹੁੰਦੀਆਂ ਨੇ।
ਮੱਥ ਕੇ ਆਏ ਸੀ ਅੱਜ, ਇੱਕ ਪਰਚਾ ਹੋਰ ਪਾਜੂ, ਭੈਣ ਦੀ ਲੰਨ ਲਵੇ, ਸਾਨੂੰ ਕੀ ਆ?
ਬੱਲੇ।
ਘੰਟੇ 'ਚ ਬਾਹਰ ਆ ਜਾਂਗੇ।
ਮੈਨੂੰ ਐ ਲੱਗਦਾ ਵੀ ਤੇਰੇ ਪੈਰ ਧੋ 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 ਪੀਵਾਂ ਓਏ।
ਕਿਉਂ ਓਏ?
ਹੈਂ ਓਏ?
ਜੁਗਾੜ ਹੀ ਬੜਾ ਯਾਰ ਮੈਂ ਤਾਂ।
ਤੂੰ ਭਾਣਜੀ ਨੂੰ ਤੰਗ ਕਰਦਾ ਓਏ?
ਓ ਚੱਲ ਕੋਈ ਨਾ, ਕੋਈ ਨਹੀਂ ਯਾਰ, ਓ ਰਹਿਣ ਦਿਓ। ਮੰਨੀ ਦੀ ਹੁੰਦੀ ਆ। ਮੈਂ ਸੋਚ, ਬਹਿ ਜਾਓ, ਬਹਿ ਜਾਓ, ਮੈਂ ਠੰਡੇ ਮੱਤੇ ਨਾਲ ਗੱਲ। ਬਹਿ ਜਾ ਓਏ ਭੈਣ ਦੇ ਲੰਨ ਦੇ ਲੰਗੂਰੀਏ। ਅਰੇ, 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 ਜੋਰਿਆ।
ਹਾਂ, ਸ਼ੇਰਾ ਚੰਦ।
ਦੇਖ ਕੇ ਵਾਰੀ ਆਪਾਂ ਕਬਜ਼ਾ, ਆ ਮੁੰਡਾ ਦੰਦੀ ਵੱਢ ਵੀ ਨਾਲ ਹੁੰਦਾ ਤੇਰੇ, ਹੈ ਨਾ?
ਹਾਂ, ਇਹ ਤਾਂ ਆਪਣਾ ਨਾਲ ਰਹਿੰਦਾ, ਖਾਸ ਬੰਦਾ ਆਪਣਾ ਇਹ।
ਅੱਛਾ, ਅੱਛਾ।
ਹਾਂ।
ਉਦੋਂ ਜਦੋਂ ਮਤਲਬ ਤੈਥੋਂ ਸਿਰ ਜਾ ਪਾਟਿਆ, ਉਦੋਂ ਤੇਰੀ ਥਾਂ ਤੇ ਪਰਚਾ ਇਹ ਤੇ ਸੀ।
ਇਹ ਤੇ ਕਰਵਾ, ਦੇਖ ਇੰਨਾ ਤਕੜਾ ਬੰਦਾ, ਇਹਨੇ ਕਹਿਣਾ ਮੈਂ ਜਾਊਂ ਤੇਰੇ ਨਾਲ ਥਾਂ ਤੇ।
ਲਿਹਾਜ਼ ਹੁੰਦੀ ਆ ਉਹ ਤਾਂ ਯਾਰ। ਜੋਰਿਆ, ਮਤਲਬ ਗੱਲ ਹੋਰ ਹੋ ਗਈ।
ਹਾਂ।
ਜਿਹੜੀ ਮਤਲਬ ਵੀ ਭੈਣ ਆਪਣੀ, ਹਾਂ, ਊਂ ਤਾਂ ਮੇਰੀ ਕੁੜਮਣੀ ਸੀ, ਹੁਣ ਤੇਰੇ ਬੰਨਿਓ ਤਾਂ ਭੈਣ ਹੀ ਮੰਨੂ ਯਾਰ, ਜਦੋਂ ਲਿਹਾਜ਼ ਆ।
ਮੈਂ ਤੈਨੂੰ ਦੱਸਦਾ ਇੱਕ ਗੱਲ, ਇਹਨਾਂ ਨਾਲ ਕੀ ਕਰਦਾ ਫਿਰਦਾ ਬਾਪੂ, ਇਹ ਤਾਂ ਠੋਕਣੇ ਸੀ ਵੀ ਜੇ ਮੈਂ ਬੰਦੇ ਬਾਹਰ ਦੇ ਭੇਜ ਦਿੰਦਾ, ਵਿੱਚੇ ਤੂੰ ਲੇਛਿਆ ਜਾਂਦਾ।
ਚੱਲ ਕਾਹਨੂੰ ਯਾਰ, ਇਹ ਕੁਦਰਤੋਂ ਵਧੀ ਸੀ ਇਹਨਾਂ ਦੀ।
ਵਧੀ ਸੀ।
ਛੋਡੀ ਵਧੀ ਸੀ ਓਏ, ਬੰਦੇ ਭੇਜਦਾ ਸੀ।
ਓਏ ਇੰਨਾ ਹੀ ਹੈ।
ਚੋਰ ਬੰਦੇ
ਗੱਲ ਸੁਣ ਮੇਰੀ, ਉੱਧਰ ਝਾਕ ਰੋਜ਼
ਉਹ ਤੇਰੀ ਭੈਣ ਨੂੰ ਲਾਈਨਾਂ ਲੱਗੀਆਂ ਖੜੀਆਂ ਪਰਾਹੁਣਿਓ।
ਇੱਧਰ ਝਾਕ।
ਉਹ ਬੱਲੇ, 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 ਜੀਪਾਂ ਜੀਪਾਂ।
ਠੋਕ ਦਾਂਗੇ।
ਵਾਹ, ਬੱਲੇ, ਬੱਲੇ। ਐ ਨਹੀਂ ਕੋਈ ਡਰ, ਹੁਣ ਮੈਂ ਹੈਗਾ ਭਾਈ। ਇਹ ਭਾਈ ਦਾਰੂ ਪੀ ਕੇ ਬੋਲਦਾ ਪੁੱਠਾ ਸਿੱਧਾ, ਪਰਾਹੁਣਾ ਸੋਡਾ ਕੁੜੀ ਨੂੰ।
ਦੱਸਿਆ ਮੈਨੂੰ।
ਹਾਂ, ਤੇ ਮੈਂ ਇਹਨੂੰ ਸਮਝਾਇਆ, ਨਹੀਂ ਸਮਝਦਾ ਨਹੀਂ। ਇਹ ਮਤਲਬ ਵੀ ਮੇਰਾ ਭਤੀਜਾ ਜਿਹੜੀ ਤੇਰੀ ਭਾਣਜੀ ਨੂੰ ਵਿਆਹਿਆ।
ਹਾਂ, ਹਾਂ।
ਇਹ ਮੁੰਡਾ ਤਾਂ ਖਰੇ ਨਰਮ ਆ। ਇਹ ਤਾਂ ਐਵੇਂ ਕਹਿ ਦਈਏ, ਮੇਰਾ ਭਾਈ ਬੰਤ ਲੰਗੜਾ, ਉਹ ਤਾਂ ਖਰਾਬ ਆ, ਜਿੱਦੇ ਉਹ ਧੱਕੇ ਚੜ੍ਹ ਗਿਆ, ਉਹ ਧਮਕਾਉਣਾ ਤੈਨੂੰ ਦੱਸੂ, ਬੰਦੇ ਬਾਹਰ ਦੇ ਭੇਜੀਂ।
ਬਾਹਰ ਦੇ ਭੇਜੂ ਮੈਂ, ਲੱਤ ਬਾਂਹ ਹੀ ਤੋੜ
ਤੋੜ ਦੀਂ, ਇੱਕ ਤੋੜ ਦੀਂ। ਮੈਂ ਆਪੇ ਤੈਨੂੰ ਛੁਡਾ ਲੂੰ ਯਾਰ, ਮੈਂ ਜਾਣਾ ਮੇਰਾ ਕੰਮ ਜਾਣੇ।
ਇਹ ਤੰਗ ਕਰਦੇ ਨਾ ਕੁੜੀਆਂ ਨੂੰ।
ਕਰਦੇ ਆ ਯਾਰ।
ਇਹਨਾਂ ਨੂੰ ਸਮਝਾਉਣ ਹੀ ਆਇਆ ਸੀ ਮੈਂ, ਇਹਨਾਂ ਲਗਾੜਾਂ ਨਾਲ ਤੂੰ ਕੀ ਭਾਲਦਾ ਪ੍ਰਾਹੁਣਿਆ?
ਮੈਂ ਤਾਂ ਫਿਰ ਸ਼ਕੀਰੀ ਸੀ ਨਾ, ਸ਼ਕੀਰੀ ਕਰਕੇ।
ਤੇਰਾ ਕਰਕੇ ਅੱਜ ਛੱਡਣੇ ਪੈ ਗਏ, ਨਹੀਂ ਅਸੀਂ ਇਹ ਬੰਦਾ ਨਹੀਂ ਛੱਡਿਆ।
ਐਂ ਤਾਂ ਮੈਨੂੰ ਪਤਾ ਸੁਭਾਅ ਬਾਹਲਾ ਭੈੜਾ ਤੇਰਾ।
ਨਾ, ਨਾ, ਤਾਂ ਬਾਈ ਦਾ ਕਰਕੇ ਛੱਡ ਦੇ ਯਾਰ, ਕਾਹਨੂੰ ਬਸ।
ਦੰਦੀ ਵੱਢਾ ਤੂੰ, ਮਾੜਾ ਰਹਿਣ ਦੇ।
ਮੈਂ ਬਾਪੂ ਦੇ ਮੂੰਹ ਨੂੰ ਚੁੱਪ ਲਿਹਾਜ਼ ਮਾਰਦੀ ਆ ਬਾਈ।
ਫਿਰ ਇਹ ਤਾਂ ਬੰਦਾ ਆਪਦਾ ਜੋਰਾ ਹੁਣ ਨਿਕਲੇ।
ਚੰਦ, ਮੈਨੂੰ ਦਾ ਗੱਦਾਰੀ ਕਰ ਗਿਆ।
ਗਦਾਰੀ ਭੋਸੜੀ ਦੇ, ਤੇਰੀ ਜਾਨ ਬਖਸ਼ਤੀ, ਸਾਲਾ ਗਦਾਰੀ ਦਾ।
ਤੂੰ ਨਾਲ ਰਲਿਆ, ਕਹਿੰਦਾ ਬੰਦੇ ਕੁੱਟ।
ਅਸੀਂ ਇਕੱਠਿਆਂ ਨੇ ਦਾਲ ਪਾਣੀ ਖਾਧਾ, ਤੂੰ ਕੀ ਗੱਲ ਕਰਦਾ?
ਭੈਣ ਚੋਦ, ਡੱਕ ਕੇ ਦਾਰੂ ਨਾਲ।
ਦਾਰੂ ਪੀਤੀ।
ਇੱਕ ਤਾਂ ਭਾਈ ਇਹਦੀ ਪਵਾ ਦਿਓ ਦਾਰੂ ਦੀ ਸਹੁੰ।
ਸਹੁੰ ਕੀ ਪਵਾਉਣੀ ਆ ਬਾਈ ਇਹਨੂੰ? ਐਂ ਕਰਦੇ ਠੋਕ ਹੀ ਦੇਣਾ, ਭੈਣ ਚੋਦ ਦੀ ਲੱਤ ਤੋੜ ਦੇਣਾ ਠੇਕੇ ਤੇ।
ਐਂ ਦਿਲ ਚ ਨਹੀਂ ਪਾਪ, ਦਾਰੂ ਪੀ ਕੇ ਕੰਜਰ ਦਾ ਮਾੜਾ।
ਪਾਤੀ ਪਾਤੀ।
ਤੰਗ ਕਰਦਾ ਕੁੜੀਆਂ ਨੂੰ।
ਕਰਦਾ, ਕਰਦਾ।
ਕਦੇ ਨਹੀਂ ਕਦੇ।
ਐਦੂੰ ਬਾਅਦ ਸਹੁੰ ਪਾ ਦੇ ਫਿਰ ਜੇ ਬਚਣਾ।
ਦਾਰੂ?
ਮੈਂ ਨਹੀਂ ਛੁਡਾਉਣਾ, ਆਹੋ।
ਦਾਰੂ ਦੀ ਸਹੁੰ।
ਹਾਂ, ਤੜਕੇ ਬਾਬੇ ਕਿੱਲਾਂ ਵਾਲੇ ਦੇ ਜਾ ਕੇ ਸਹੁੰ ਪਾ ਦੇ।
ਨਾ।
ਭੈਣ ਚੋਦ ਲਗਾਤਾ ਦੇਸੀ ਪੀ ਜਾਂਦਾ।
ਦੇਸੀ, ਦੇਸੀ।
ਫੁੱਦੀ ਦੇ, ਤੈਨੂੰ ਫਸਾਊਂ।
ਓਏ ਜ਼ਬਤ ਕਰ, ਜ਼ਬਤ ਕਰ।
ਜੋਲ ਜੋਲ ਭੈਣ ਦੀ ਲੰਨ ਨਾ ਦੀ।
ਤੈਂ ਪੱਟ ਨਾ ਬੰਦਾ, ਹੁਣ ਤਾਂ ਤੇਰਾ ਲਿਹਾਜੀ ਨਿਕਲ ਗਿਆ ਯਾਰ।
ਲੈ ਕੰਜਰ ਦਾ, ਮੈਂ ਪੁਰਾਣਾ ਖੁੰਡ।
ਤੂੰ ਫੋਨ ਕਰਕੇ ਆ ਵੀ ਕੀ ਗੱਲ, ਸਿੱਧਾ ਬਾਹਰ ਕਰਿਆ।
ਓਏ ਸ਼ੇਰਾ, ਅਸੀਂ ਬੰਦਿਆਂ ਚ ਆਏ ਆ, ਬਾਹਰ ਦਾ ਤੰਗ।
ਤਾਇਆ, ਜੇ ਤੂੰ ਨਾ ਹੁੰਦਾ ਨਾ।
ਚੱਟਣਾ ਚ ਲੈਣਾ ਸੀ ਆ ਭੈਣ ਦਾ ਲੌਂਡਾ।
ਇਹ ਨਹੀਂ ਕੌਲ
ਸਾਲਾ ਬੰਬ ਦਾ। ਆ ਡੱਕਿਆ ਦੇਖੀ ਕਿੰਨੇ ਬੰਬ, ਭੈਣ ਚੋਦ ਦੇ ਸਿਰ ਚ ਮਾਰੂੰ ਕੌਰ ਤਾਂ ਮੈਨੂੰ।
ਅੱਗੇ ਮੇਰੇ ਪੈਰ ਕੱਢਤੇ, ਅਖੇ ਬੰਬ, ਮੈਂ ਕਿਹਾ ਮਾਰੋ ਤੇਰੇ ਦੀ ਭੈਣ ਨੂੰ, ਇਹਦੇ ਕੋਲ ਕਿੱਧਰੋਂ ਆ ਗਿਆ?
ਭੈਣ ਦਾ ਛੋਲਾ ਦੇਣਾ।
ਮੈਂ ਕਹਿੰਦਾ ਉਸਤਾਦ ਬਣਾਈਏ ਇਹਨਾਂ ਨੂੰ।
ਐਂ ਕਰੋ ਜੀ।
ਮੀਟ ਬਣਾਉਣਾ, ਬਣਾ ਲਓ ਕੋਈ ਟੈਨਸ਼ਨ।
ਐਂ ਕਰ, ਇੱਧਰ ਜੇ ਲੈ ਕੇ ਚੱਲ, ਝੋਨੇ ਚ ਦੱਸਾਂਗੇ ਕਿਵੇਂ ਪੈਗ ਲਾਉਂਦੇ ਹੁੰਦੇ ਆ।
ਪੈਗ ਲਾਉਣਾ?
ਆ ਦੇਸੀ ਪੈਗ ਲਾਈਏ।
ਆਇਆ।
ਇੱਜ਼ਤ ਨਾਲ ਕਰਦੇ ਆ।
ਦੋਨਾਂ ਨੂੰ।
ਦੋਨੇ ਆਇਓ।
ਚੱਲ ਕਾਹਨੂੰ, ਸਹੁੰ ਪਾ ਦੇ ਸਹੁੰ। ਐਂ ਕਰ ਜੋ।
ਲਕੀਰਾਂ ਕੱਢ ਦੇ।
ਚੱਲ, ਗਲਤੀ ਮੰਨ ਲਈ।
ਲਕੀਰਾਂ, ਗਲਤੀ ਮੰਨ, ਲਕੀਰਾਂ ਕੱਢ ਦੇ।
ਦੋਨੇ, ਦੋਨੇ।
ਚੱਲ ਓਏ, ਤੂੰ ਵੀ ਕੱਢ।
ਕੱਢ, ਕੱਢ।
ਕੱਢ ਭੈਣ ਚੋਦ, ਕੱਢ।
ਘੋਟਾ ਫਿਰੂ, ਕੱਢ ਦੇ।
ਕੱਢ ਭੈਣ ਦਾ ਲੌੜਾ, ਕੱਢ।
ਕੱਢ ਦੇ, ਕੱਢ ਦੇ।
ਭੈਣ ਦਾ ਲੰਨ।
ਦੋ, ਦੋ ਕੱਢ।
ਹਾਂ, ਠੀਕ ਆ।
ਇਹਨੇ ਗਲਤੀ ਮੰਨ ਲਈ ਚਾਹੀਦਾ।
ਕੱਢ ਦੋ।
ਕੱਢ ਓਏ, ਫੁੱਦੀ ਦਾ ਕੱਢ।
ਮੈਂ ਮਾਰਾਂ?
ਭੈਣ ਦੀ ਲੰਨ, ਕੱਢ। ਕੱਢ।
ਇਹਦੇ ਮੈਂ ਕਹਿਣਾ, ਇਹਦੇ ਪੱਟ ਕੁੱਟੀਆ ਲਾਓ।
ਗੱਲ ਉਹੀ ਕਰਨੀ ਪਊ।
ਪੱਟ ਕੁੱਟੀਆ ਲਾਓ ਇਹਦੇ।
ਲੌੜਾ, ਡੱਕ ਕੇ ਮੇਰਾ ਸਾਲਾ, ਦੇਖ ਲੈ ਇਹਨੂੰ।
ਹਾਂ, ਇਹਨੇ ਲਾ ਪੱਟ ਕੁੱਟੀਆ ਭੋਸੜੀ ਦੇ।
ਦੇਖ ਲੈ ਭੈਣ ਦੇ।
ਇਹਨੇ ਪੱਟ ਕੁੱਟੀਆ ਲਾਉਣਾ।
ਲਾਉ ਦੇ, ਦੇਖ।
ਤੈਨੂੰ ਜਦੋਂ ਕਹੀ ਜਾਂਦੇ ਆ, ਓਏ ਤੂੰ
ਦੇਖ ਲੈ ਭੈਣ ਚੋਦ ਨੂੰ।
ਪੱਟ ਕੁੱਟੀਆ ਲਾਵਾਂ?
ਮੈਂ ਤੈਨੂੰ ਗੱਲ ਦੱਸਾਂ, ਘੋਲ ਨਹੀਂ ਕਰਦੇ।